ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਲਓ ਜੀ, ਹਰ ਵਾਰ ਦੀ ਤਰ੍ਹਾਂ ਯੁਵਰਾਜ ਆਪਣਾ ਪੱਤੇ ਪੁੱਤੇ, ਜਿਵੇਂ ਅੱਗੇ ਵੀ ਪਿਛਲੀ ਵਾਰ ਵੀ ਮੈਂ ਬਲੌਗ ਪਾਇਆ ਤੀ, ਰੇਹੜੀ 'ਚ ਸਿੱਟੀ ਜਾਂਦਾ ਸੀ। ਚਲੋ ਉਦੋਂ ਤਾਂ ਰੇਹੜੀ ਆਪਣੀ ਕੋਲੇ ਸੀਗੀ, ਉੱਥੇ ਤੀ ਆਪਣੀ ਗੋਭੀ, ਉੱਥੇ ਰੇਹੜੀ ਪਹੀ 'ਚ ਹੀ ਖੜੀ ਤੀ। ਤੇ ਹੁਣ ਇਹ ਪੱਲੀ 'ਚ ਭਰੀ ਜਾਂਦਾ, ਮੈਂ ਤੇ ਹਰਮਨ ਨਾਲ ਦੀ ਨਾਲ, ਹਰਮਨ ਵੱਢੀ ਜਾਂਦੀ ਆ ਤੇ ਮੈਂ ਲਿਫਾਫੇ ਭਰੀ ਜਾਂਦਾ ਤੇ ਲਿਫਾਫੇ ਬਾਹਰ ਕੱਢੀ ਜਾਂਦਾ। ਉਹ ਉੱਥੇ ਸਾਹਮਣੇ ਰੇਹੜੀ ਕੋਲ ਪਏ ਨੇ, ਉਹ ਪਏ ਨੇ। ਤੇ ਬਾਕੀ ਯੁਵਰਾਜ ਜਾਨੂੰ ਇੱਕ ਪੱਲੀ ਭਰ ਦਿੰਦਾ, ਜਿਹੜੀ ਇੱਕ ਢੇਰੀ ਵੱਢੀ ਜਾਂਦੀ ਆ, ਜਾਂ ਉਹਨੂੰ ਮੈਂ ਦੋ ਚਾਰ ਲਿਫਾਫੇ ਬਾਹਰ ਕੱਢਦਾ। ਹੂੰ ਭਰਦੇ ਭਰਦੇ ਫਟਾਫਟ।
ਇੰਨਾ ਦਾ ਕੰਮ ਕਰਿਆ, ਹੁਣ ਦੂਜੀ ਦਾ।
ਹੈਂ?
ਆ ਹੁਣ ਕਿੰਨਾ ਕਰਾਂ?
ਸਾਰੇ ਹੀ ਕਰਨਾ ਪਊ ਯਾਰ, ਹੁਣ ਤੂੰ ਕਰਦਾ। ਤੇ ਦੋ ਕੁ ਵਾਰੀਆਂ ਰਹਿ ਗਈਆਂ ਆਪਣੀ ਗੋਭੀ ਦੀਆਂ, ਦੋ ਤਿੰਨ ਵਾਰੀਆਂ, ਬਾਕੀ ਲਗਭਗ ਲਵੀ ਲੱਗ ਗਈ। ਲਿਫਾਫਾ ਆਪਣਾ ਆਪਾਂ ਬਿਲਕੁਲ ਬੰਦ ਕਰਤਾ ਹੁਣ, ਹਵਾ ਹੁਵਾ ਦਾ ਨਹੀਂ ਪਤਾ ਹੁੰਦਾ, ਜਰਮੀਨੇਸ਼ਨ ਹੋ ਗਈ ਤੀ। ਚਲੋ ਆਪਾਂ ਪਹਿਲਾਂ ਵੀ ਬਲੌਗ 'ਚ ਪਾਇਆ। ਤੇ ਹੁਣ ਪਾਣੀ ਲੱਗਿਆ ਹੋਇਆ, ਹੁਣ ਗੜਾਈ ਜਦੋਂ ਹੋਊਗੀ ਉਦੋਂ ਬਾਅਦ ਹੀ ਰੇਹ ਸਪਰੇਅ ਕਰਾਂਗੇ ਆਪਾਂ ਕੋਈ। ਫਿਲਹਾਲ ਦੀ ਘੜੀ ਕੋਈ ਵੀ ਰੇਹ ਸਪਰੇਅ ਕੱਦੂਆਂ ਤੇ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਹਲੇ ਤਿੰਨ ਪੱਤੇ ਤੇ ਨੇ। ਜਦੋਂ ਗੜਾਈ ਕਰਾਂਗੇ ਉਦੋਂ ਹੀ ਆਪਾਂ ਹਲਕਾ ਜਿਹਾ ਫੰਗੀਸਾਈਡ ਮਾਰ ਦਾਂਗੇ, ਐਮ ਪੰਤਾਲੀ ਵਗੈਰਾ। ਚੱਕਦੇ ਚੱਕਦੇ ਫੱਟੇ, ਇੰਨਾ ਭਰ ਕੇ ਚੱਕਣ ਦੀ ਕੀ ਲੋੜ ਆ, ਥੋੜਾ ਥੋੜਾ ਚੱਕ ਲਾ। ਲਓ ਉਹ ਦੇਖ ਲਓ, ਚੈੱਕ ਕਰ ਲਓ, ਕੱਲੇ ਦਾ ਹੀ ਜ਼ੋਰ ਲੱਗਿਆ ਪਿਆ। ਇੰਨਾ ਜ਼ੋਰ ਲਾਉਣ ਦੀ ਨੀ ਲੋੜ ਪੁੱਤ, ਥੋੜੇ ਥੋੜੇ ਪਾ, ਢਿੱਡ ਇਕੱਠਾ ਹੋ ਜੂ। ਤੇ ਬਾਕੀ ਇਹ ਆਪਣੇ ਛਾਂਟ ਦਾ ਲਿਫਾਫਾ, ਛਾਂਟ ਜਿਵੇਂ ਨਿਸਰਿਆ ਜਾਂ ਫੁੱਲ ਆ ਕੋਈ, ਉਹ ਆਪਾਂ ਅੱਡ ਕੱਢ ਦਿੰਦੇ ਹੁੰਦੇ ਆ। ਵਧੀਆ ਫੁੱਲ ਦਾ ਲਿਫਾਫਾ ਭਰੀਦਾ ਹੁੰਦਾ ਅੱਡ, ਜਿਹੜਾ ਨਿਸਰਿਆ, ਜਿਵੇਂ ਆਹ ਨਿਸਰਿਆ ਹੋਇਆ ਜਾਂ ਛੋਟਾ ਫੁੱਲ ਆ, ਵੀਡੀਓ ਕਰਕੇ ਚਲੋ ਵੱਡੇ ਲੱਗਦੇ ਨੇ ਇਹ, ਪਰ ਏਡੇ ਏਡੇ ਕੁ ਫੁੱਲ ਹੁੰਦੇ ਨੇ ਜਿਹੜੇ, ਉਹ ਆਪਾਂ ਲਿਫਾਫਾ ਅੱਡ ਕਰਦੇ ਨੇ। ਤੇ ਪੱਤਿਆਂ ਦੀ ਕਾਲਸ ਨਿਰੀ ਹੱਥਾਂ ਨੂੰ ਲੱਗ ਜਾਂਦੀ ਆ। ਜਦੋਂ ਵੀ ਆਪਾਂ ਫੁੱਲ ਵਿੱਚ ਭਰਦੇ ਥੋੜ੍ਹੇ ਹੱਥ ਧੋ ਲਵੇ ਤੇ ਫਿਰ ਚਿੱਟਾ ਫੁੱਲ ਘਸਮੈਲਾ ਜਿਹਾ ਨਹੀਂ ਹੁੰਦਾ। ਬਾਕੀ ਇਹਨੂੰ ਲਾਤੀ ਲਵੇ ਢੇਰੀ। ਚਲੋ ਬਾਕੀ ਤੁਹਾਨੂੰ ਉਧਰ ਗੇੜਾ ਬਾਅਦ ਚ ਮਰਵਾਉਂਦੇ ਆ ਕੱਦੂਆਂ ਕਣੀ। ਜੀ ਪੱਲੀ ਯੁਵਰਾਜ ਨੇ ਸਾਰੀ ਭਰਤੀ, ਪੂਰਾ ਸਾਫ਼ ਕਰਤਾ ਇੱਥੋਂ ਦੇਖ ਲਓ, ਬਿਲਕੁਲ ਇੱਕ ਇੱਕ ਪੱਤਾ ਚੱਕਤਾ। ਬਾਕੀ ਇੱਧਰ ਵੀ ਖਾਲ ਦੇਖ ਲਓ, ਬਿਲਕੁਲ ਕਲੀਅਰ ਕਰਤਾ ਇਹਨੇ, ਸਾਰੇ ਦੇ ਖਾਲ ਦੇ ਨਹੀਂ ਚੱਕੇ ਨੇ। ਬਾਕੀ ਉਹ ਆਪਣੀ ਇੱਕ ਢੇਰੀ ਰਹਿ ਗਈ। ਚਲੋ ਹਾਂਜੀ, ਹੋਰ ਕੁਛ ਬੋਲਣਾ ਕੁਛ?
ਆ ਪੁੱਛਣਾ।
ਹਾਂ।
ਆ ਦੇਖ ਲਾ ਕਿੰਨਾ ਬਹੁਤ ਸਾਫ ਕਰਤਾ।
ਹਾਂ, ਤੇ ਹੁਣ ਚਲੋ ਇਹ ਸਿੱਟਿਆ ਹੀ ਰੇਹੜੀ 'ਚ, ਬਾਕੀ ਉਹ ਦੋ ਲਿਫਾਫੇ ਰਹਿ ਗਏ ਇੱਧਰ, ਉਹ ਬਾਅਦ ਚੋਂ ਚੱਕ ਲਾਂਗੇ। ਬਾਕੀ ਆਪਾਂ ਸਾਰੀ ਕਲੀਅਰ ਕਰ ਲਈ, ਉੱਧਰ ਢੇਰੀ ਲਾ ਲਈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਬਲੌਗ 'ਚ। ਲਓ ਜੀ, ਤੇ ਇੱਧਰ ਅੱਜ ਫਿਲਹਾਲ ਗੋਭੀ ਨੂੰ ਮਿੱਟੀ ਲਾ ਕੇ ਹਟਿਆ ਸੀਗਾ ਮੈਂ। ਦੋ ਪੱਟੀਆਂ ਰਹਿ ਗਈਆਂ ਤੀ ਆਪਣੀ, ਉੱਧਰ ਤੱਕ ਛੇ ਪੱਟੀਆਂ ਨੇ, ਇੱਕ ਪੱਟੀ ਇੱਕ ਦਿਨ ਲੱਗ ਗਈ ਤੀ ਤੇ ਚਾਰ ਪੱਟੀਆਂ ਇੱਕ ਦਿਨ ਲਾਤੀਆਂ ਤੀ ਮੈਂ, ਦੋ ਕੁ ਰਹਿ ਗਈਆਂ ਤੀਗੀਆਂ, ਡੇਢ ਕੁ ਪੱਟੀ, ਉਹ ਅੱਜ ਨਿਬੇੜਤਾ ਕੰਮ। ਤੇ ਬਾਕੀ ਗੋਭੀ ਚੈੱਕ ਕਰੋ ਆਪਣੀ, ਸਾਰੀ ਦੀ ਗਰੋਥ ਇੱਕ ਬਰਾਬਰ ਆ।
ਤੇ ਜਿੱਥੇ ਥੋੜ੍ਹਾ ਬਹੁਤਾ ਉਹ ਗੋਭੀ ਆਪਾਂ ਜਿਹੜੀ ਪਹਿਲਾਂ ਦੀ ਉਹ ਸ਼ਾਮ ਨੂੰ ਵੱਢਾਂਗੇ, ਉਹ ਵੀ ਤੁਹਾਨੂੰ ਬਲੌਗ 'ਚ ਦਿਖਾਵਾਂਗੇ। ਤੇ ਜਿੱਥੇ ਥੋੜ੍ਹਾ ਬਹੁਤਾ ਪਾਣੀ ਜ਼ਿਆਦਾ ਆ ਜਾਂਦਾ, ਉੱਥੇ ਕਈ ਵਾਰੀ ਉੱਚੀ ਨੀਵੀਂ ਹੋ ਜਾਂਦੀ ਆ। ਚੈੱਕ ਕਰੋ ਆਪਣੀ, ਜਿੰਨਾ ਪਾਣੀ ਲੈਵਲ 'ਚ ਆਊਗਾ ਉਨਾ ਬੂਟਾ ਇੱਕ ਸਾਰ ਦਾ ਆਊਗਾ। ਸਾਰੀ ਇੱਕ ਸਾਰ ਦੀ ਖੜੀ ਆ। ਤੇ ਜਿਵੇਂ ਉਹ ਸਾਈਡਾਂ ਹੋ ਜਾਂਦੀਆਂ ਨੇ, ਸਾਈਡ ਵਾਲੀ ਹੋ ਜਾਂਦੀ ਆ ਕਈ ਵਾਰੀ ਖੂੰਜਾ ਖਾਂਜਾ, ਉੱਥੇ ਕਈ ਵਾਰੀ ਥੋੜ੍ਹੇ ਬੂਟੇ ਦਬ ਜਾਂਦੇ ਨੇ, ਜਿਵੇਂ ਉਹ ਦੇਖੋ ਸਟਾਰਟਿੰਗ ਦੇ ਵਿੱਚ ਤੇ ਇੱਧਰਲੀਆਂ ਸਾਈਡਾਂ। ਜੇ ਲੇਜ਼ਰ ਕਰਾ ਫਰਾਇਆ ਹੋਵੇ ਫੇਰ ਨਹੀਂ ਕੋਈ ਦਿੱਕਤ ਆਉਂਦੀ ਗੱਭੇ ਦਾ, ਕਿਉਂਕਿ ਲੈਵਲ ਹੀ ਹੁੰਦਾ ਥੋੜ੍ਹਾ ਜਿਹਾ ਸਾਈਡ ਸਾਈਡ 'ਤੇ ਕਈ ਵਾਰ ਉੱਚਾ ਨੀਵਾਂ ਹੋ ਜਾਂਦਾ, ਤੇ ਬਾਕੀ ਸਾਰੀ ਇੱਕ ਸਾਰਾ। ਜੇ ਇਹਦੀ ਆਪਾਂ ਗਰੋਥ ਦੀ ਗੱਲ ਕਰੀਏ, ਗਰੋਥ ਲਈ ਆਪਾਂ ਨੂੰ ਐਨ ਪੀ ਕੇ ਤੇ ਉੱਨੀ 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 ਪਲੱਸ ਜਿਬਰੈਲਿਕ ਐਸਿਡ ਮਾਰ ਦੇਵੇ ਪਹਿਲਾਂ। ਜੇ ਉਦੋਂ ਬਾਅਦ ਆਪਾਂ ਜਦੋਂ ਆਪਾਂ ਫਲ ਲੈਣ ਲੱਗ ਗਏ, ਉਦੋਂ ਕੋਸ਼ਿਸ਼ ਕਰੋ calcium plus N P K zero ਬਵੰਜਾ ਚੌਂਤੀ ਹੋ ਗਏ ਜਾਂ ਤੇਰਾਂ ਜ਼ੀਰੋ ਪੰਤਾਲੀ ਹੋ ਗਏ, ਇਹੋ ਜਿਹੇ ਐਨ ਪੀ ਕੇ ਦੀ ਵਰਤੋਂ ਜ਼ਿਆਦਾ ਕਰੇ, ਉਹਦੇ ਨਾਲ ਫੁੱਲ ਦਾ ਸਾਈਜ਼ ਅਤੇ ਗਰੋਥ ਵਧੀਆ ਬਣਦੀ ਆ। ਅਤੇ ਬਾਕੀ ਹੁਣ ਆਪਣੀ ਹੋ ਗਈ ਡੇਢ ਮਹੀਨੇ, ਇੱਕ ਮਹੀਨੇ ਦੀ ਗੋਭੀ, ਅੱਜ ਤਕਰੀਬਨ ਇੱਕ ਮਹੀਨਾ ਤਿੰਨ ਚਾਰ ਦਿਨਾਂ ਦੀ ਹੋ ਗਈ ਆ। ਥੋੜ੍ਹੀ ਬਹੁਤੀ ਫੰਗਸ ਆ, ਇਹਦਾ ਆਪਾਂ ਸਪਰੇਅ ਕਰ ਦਾਂਗੇ ਹੁਣ। ਨਾਲੇ ਤਾਂ ਮਿੱਟੀ ਲੱਗ ਗਈ ਚਲੋ, ਨਾਲੇ ਹੁਣ ਆਪਣਾ ਦੂ ਇਹਨੂੰ ਆਪਾਂ ਤੀਜਾ ਪਾਣੀ ਲਾਇਆ ਤੀ, ਹੁਣ ਤੀਜੇ ਪਾਣੀ 'ਚ ਤੀਜੇ ਪਾਣੀ ਤੋਂ ਬਾਅਦ ਹੁਣ ਜਾ ਕੇ ਸਪਰੇਅ ਕਰਾਂਗੇ। ਹੁਣ ਥੋੜ੍ਹੀ ਬਹੁਤੀ ਬਲਾਈਟ ਦੀ ਦਿੱਕਤ ਆ, ਉਹ ਦੇਖੋ ਜਿਵੇਂ ਝੁਲਸਿਆ ਜਿਹਾ ਪਿਆ ਹੋਇਆ ਥੋੜ੍ਹਾ ਥੋੜ੍ਹਾ ਸਾਰੀ ਨੂੰ ਹੈਗੀ ਆ ਹਾਲੇ ਤੱਕ, ਕਿਉਂਕਿ ਇਹਦੇ 'ਤੇ ਸਪਰੇਅ ਨਹੀਂ ਨਾ ਕੋਈ ਹੋਈ। ਸਪਰੇਅ ਜ਼ਰੂਰ ਕਰਨੀ ਪੈਂਦੀ ਆ ਜੇ ਕੋਈ ਵੀ ਬਿਮਾਰੀ ਆ ਗਈ। ਜਿਵੇਂ ਹੁਣ ਆਹ ਦੇਖ ਲਓ, ਥੋੜ੍ਹਾ ਜਿਹਾ ਰੋਗ ਸਟਾਰਟ ਹੋਇਆ, ਕਿਸੇ ਕਿਸੇ ਦੇ ਪੱਤੇ 'ਤੇ ਜ਼ਿਆਦੇ ਆ, ਫਿਰ ਇੱਕਦਮ ਹੀ ਜਿਵੇਂ ਆਹ ਪੱਤੇ 'ਤੇ ਹੋ ਗਿਆ, ਫਿਰ ਇਹਦੇ 'ਤੇ ਆਹ ਪੱਤੇ ਤੋਂ ਇਹਦੇ 'ਤੇ ਆ ਗਿਆ, ਫਿਰ ਇਹਦੇ ਤੋਂ ਗੋਭ 'ਤੇ ਵਗ ਗਿਆ, ਫਿਰ ਬੂਟਾ ਖਰਾਬ ਹੋ ਜਾਂਦਾ ਸਾਰਾ। ਇਸ ਲਈ ਸਪਰੇਅ ਨਾਲ ਜੇ ਕੰਟਰੋਲ ਨਾ ਕਰਿਆ ਫਿਰ ਨੁਕਸਾਨ ਬਹੁਤ ਹੋ ਜਾਂਦਾ। ਕੋਈ ਵੀ ਫਸਲ ਆ, ਚਲੋ ਪਹਿਲਾਂ ਸਾਈਡ ਵਾਲੇ ਪੱਤਿਆਂ ਤੋਂ ਬਿਮਾਰੀ ਸਟਾਰਟ ਹੁੰਦੀ ਨੇ, ਫਿਰ ਹੁੰਦੀ ਹੁੰਦੀ ਨੇੜੇ ਪਹੁੰਚੇ ਨਹੀਂ ਹੁੰਦੀ ਆ ਬਿਲਕੁਲ ਮੇਨ ਟੂਸੇ ਨੂੰ।